ਤੁਸੀਂ ਦੇਖ ਰਹੇ ਜੇ Max twenty four Punjab news channel। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਦੋ ਜੁੱਟਾਂ ਦੇ ਵਿੱਚ ਸਰਹਾਲੀ ਮੰਡੀ ਦੇ ਵਿੱਚ ਲੜਾਈ ਹੋਈ ਸੀ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਉਸ ਨੂੰ ਸਿਵਲ ਹਸਪੀਟਲ ਤਰਨਤਾਰਨ ਵਿੱਚ ਲਿਆਂਦਾ ਗਿਆ। ਉਸ ਨੂੰ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਇੱਕ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਡੈੱਡ ਬਾਡੀ ਦਾ ਮੁਲਾਜ਼ਾ ਕਰਾ ਕੇ ਪਰਿਵਾਰ ਨੂੰ ਸੌਂਪ ਦਿੱਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਹੈ ਪੂਰਾ ਮਾਮਲਾ। ਤੁਸੀਂ ਵੀ ਦੇਖੋ ਇਸ ਰਿਪੋਰਟ ਦੇ ਜ਼ਰੀਏ।
ਅ, ਦੋ ਗਨਸ਼ੋਟ ਪੇਸ਼ੈਂਟ ਆਏ ਸੀਗੇ ਅਰਾਊਂਡ ਚਾਰ ਵਜੇ ਦੇ ਆਸ-ਪਾਸ ਤੇ ਇੱਕ ਪੇਸ਼ੈਂਟ ਦੀ ਹਾਲਤ ਜ਼ਿਆਦਾ ਗੰਭੀਰ ਸੀਗੀ, ਉਹ ਮੌਕੇ ਤੇ ਐਕਸਪਾਇਰ ਹੋ ਗਿਆ। ਦੂਜੇ ਪੇਸ਼ੈਂਟ ਦੇ ਪੱਟ ਤੇ ਗੋਲੀ ਵੱਜੀ ਸੀਗੀ ਤੇ ਉਹਨੂੰ ਆਪਾਂ ਹਾਇਰ ਸੈਂਟਰ ਭੇਜ ਦਿੱਤਾ ਜੀ।
ਸਰ, ਪਤਾ ਲੱਗਾ ਕਿੱਥੋਂ ਦੇ ਰਹਿਣ ਵਾਲੇ ਇਹ?
ਇਹ ਸਰਹਾਲੀ ਦੇ ਕਿਤੇ ਪਿੰਡ ਦੇ ਸੀਗੇ।
ਤੇ ਨਾਮ ਕੀ ਹੈ ਸਰ ਦੋਨਾਂ ਦਾ?
ਨਾਮ ਦਾ ਇੱਕ ਅਜੇਪਾਲ ਹੈਗਾ ਹੈ, ਇਹ ਇੱਕ ਦਾ ਨਾਮ ਅਜੇ, ਜਿਹੜਾ ਐਕਸਪਾਇਰ ਹੋਇਆ ਉਹਦਾ ਨਾਮ ਅਜੇਪਾਲ ਹੈ ਜੀ, ਤੇ ਦੂ- ਦੂਜਾ ਪੇਸ਼ੈਂਟ ਜਿਹੜਾ ਰੈਫਰ ਕੀਤਾ ਉਹਦਾ ਅਵਿਨਾਸ਼ ਹੈ।
ਸਰ, ਗੋਲੀ ਗਨ ਸ਼ਾਟ ਹੋਏ ਕਿਹੜੀ ਜਗ੍ਹਾ ਤੇ ਉਹਨਾਂ ਦੇ ਲੱਗੇ ਸਰੀਰ ਤੇ?
ਇਹ ਇਹ ਹਲੇ ਜ਼ਿਆਦਾ ਨਹੀਂ ਹਲੇ ਪਤਾ ਲੱਗਿਆ, ਬਟ ਸਰਹਾਲੀ ਤੋਂ ਹੀ ਕਿਤੇ ਆਏ ਸੀਗੇ।
ਨਹੀਂ, ਇਹਨਾਂ ਦੀ ਗੱਲ ਗੱਲ ਕਿਤੇ ਸ਼ਾਰਟ ਕਿਤੇ ਲੱਗੀ ਇਹਨਾਂ ਦੀ?
ਅ, ਜਿਹੜਾ ਅ, ਪ- ਪੱਟਾਂ ਦੇ ਵਿੱਚ ਇੱਕ ਵੱਜੀਆਂ ਸੀਗੀਆਂ ਗੋਲੀਆਂ ਤੇ ਸਿਰ ਦੇ ਆਸ-ਪਾਸ ਵੀ ਲੱਗੀ ਸੀ ਗੋਲੀ।
ਹੂੰ। ਬਰੋਡ ਡੈਡ ਹੈ ਕਿ ਇੱਥੇ ਡੈਡ ਹੋਈ ਹੈ?
ਨਹੀਂ, ਡੈਡ ਇੱਥੇ ਹੋਇਆ ਹੈ।
Death ਹੋਈ ਹੈ।
ਹਾਂਜੀ।
ਇਸ ਸੰਬੰਧੀ ਪੁਲਿਸ ਨੂੰ ਦਿੱਤੀ ਹੈ ਜਾਣਕਾਰੀ?
ਹਾਂਜੀ, ਅ, ਪੁਲਿਸ ਨੂੰ ਇਤਲਾਹ ਕੀਤੀ ਸੀਗੀ ਉਸੇ ਵੇਲੇ ਕੰਟਰੋਲ ਰੂਮ ਦੇ ਵਿੱਚ ਤੇ ਬਾਕੀ ਜਿਹੜੀ ਲਿਖਤੀ ਕਾਰਵਾਈ ਆ ਉਹ ਆਪਾਂ ਹੁਣ ਕਰਾਂਗੇ।
ਜਿਹੜਾ ਜ਼ਖਮੀ ਜਿਹੜਾ ਹੈਗਾ ਸੀ ਪੇਸ਼ੈਂਟ, ਉਹ ਕਿੱਥੇ ਲਿਖਿਆ?
ਜਿਹੜਾ ਜ਼ਖਮੀ ਸੀਗਾ ਪੇਸ਼ੈਂਟ ਜਿਹੜਾ, ਉਹਦੇ ਸੱਜੇ ਪੱਟ ਤੇ ਗੋਲੀ ਵੱਜੀ ਸੀ, ਉਹਨੂੰ ਆਪਾਂ ਗੁਰੂ ਨਾਨਕ ਦੇਵ ਹਸਪੀਟਲ ਰੈਫਰ ਕਰ ਦਿੱਤਾ ਜੀ।
ਉਹਦੇ ਚ ਵੇਖੋ, ਦੇਖਣ ਵਿੱਚ ਅਜੇ ਤੇ ਪਹਿਲੇ ਇਹ ਆਇਆ ਵੀ ਅਜੇ ਪਾਲ ਸਿੰਘ ਪੁੱਤਰ ਮਸਤਾਨ ਸਿੰਘ ਵਾਸੀ ਸੰਘੇ ਦੀ ਉਸ ਮੌਕੇ ਤੇ ਡੈਥ ਹੋ ਗਈ ਆ ਤੇ ਬਾਕੀ ਉਹਦੀ ਗਾੜੀ ਆਉਣ ਵਾਲੇ ਸਮੇਂ ਤਫਤੀਸ਼ ਦੀ ਜਾਰੀ ਹੈ।
ਕੋਈ ਮਾਮਲੇ ਦਾ ਪਤਾ ਲੱਗਾ ਕਿਸ ਕਰਕੇ ਹੋਇਆ ਕੋਈ?
ਉਹ ਜੇ ਤਫਤੀਸ਼ ਚ ਗਾੜੀ ਜੋ ਤੱਤਾਂ ਆਧਾਰ ਤੇ ਸਾਹਮਣੇ ਆਏਗਾ, ਉਸ ਹਿਸਾਬ ਨਾਲ ਤਫਤੀਸ਼ ਕੀਤੀ ਜਾਵੇਗੀ।
ਜਿਹੜਾ ਜ਼ਖਮੀ ਉਹ ਬੰਦਾ?
ਉਹ ਅੰਮ੍ਰਿਤਸਰ ਰੈਫਰ ਕੀਤਾ ਗਿਆ ਵਾ ਜੀ।
ਉਹ ਵੀ ਪੋਸਟਮਾਰਟਮ ਕਰਾਇਆ ਜਾ ਰਿਹਾ?
ਇਹ ਤਾਂ ਪੋਸਟਮਾਰਟਮ ਕਰਵਾਉਣ ਵਾਸਤੇ ਸਿਵਲ ਹਸਪੀਟਲ ਪਹੁੰਚੇ ਆ ਤੇ ਘਰ ਦੇ ਇਹਦੇ ਬ੍ਰਦਰ ਦੇ ਬਿਆਨਾਂ ਤੇ ਜੋ ਪੋਸਟਮਾਰਟਮ ਕਰਵਾ ਕੇ ਤੇ ਜਿਹੜੀ ਲਾਸ਼ ਉਹ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।